ਇਹ ਕੁਝ ਸਟੂਡੈਂਟ ਆ, ਜ਼ਿਆਦਾ ਨਹੀਂ ਹੈਗੇ। ਜੇ ਇੱਥੇ 10,000 ਸਟੂਡੈਂਟ ਰਹਿੰਦੇ ਆ, ਉਹਦੇ ਵਿੱਚੋਂ 500-700 ਬੰਦਾ ਜਿਹੜਾ ਵਾ ਖਰਾਬੀ ਕਰ ਰਿਹਾ ਤੇ 500-700 ਬੰਦਾ ਉਦਾਂ ਨਾਲ ਹੁੰਦਾ ਉਹਨਾਂ ਦੇ।
ਨਾ ਆਪਣਾ ਅਨਪੜ੍ਹਾਂ ਅਨਪੜ੍ਹਾਂ ਵਾਲਾ ਤੋਂ ਵੀ ਜ਼ਿਆਦਾ ਘਟੀਆ ਹਰਕਤਾਂ ਕੀਤੀਆਂ।
ਐਸਐਸਪੀ ਸਾਹਿਬ ਰਾਤੀ ਸੀ ਉੱਥੇ।
ਉਧਰ ਲੜਾਈ ਹੋ ਕੇ ਹਟੀ, ਉਧਰੋਂ ਇਹਨਾਂ ਨੇ ਪਟਾਕੇ ਚਲਾਉਣੇ ਸ਼ੁਰੂ ਕਰਤੇ ਛੱਤਾਂ ਤੇ। ਇੱਕ ਛੱਤ ਤੋਂ ਛੱਡਣ ਦੂਜੀ ਛੱਤ ਤੇ, ਦੂਜੀ ਛੱਤ ਤੋਂ ਤੀਜੀ ਤੇ, ਫਿਰ ਇੱਧਰ ਸ਼ੁਰੂ ਹੋ ਗਏ।
ਇੱਥੇ ਬਾਰੀਆਂ ਖੋਲ ਕੇ ਉਹਨੂੰ ਨੰਬਰ ਦਿੱਤੇ ਹੁਣ ਮੈਂ।
ਸਰ, ਅੱਜ ਪੁਲਿਸ ਪ੍ਰਸ਼ਾਸਨ ਦੇ ਤੁਹਾਡੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਆ ਪੀਜੀ ਦੇ ਮਾਲਕਾਂ ਦੀ ਲਾਅ ਗੇਟ ਤੇ, ਕੀ ਵਿਚਾਰਾਂ ਕੀਤੀਆਂ ਗਈਆਂ ਪੁਲਿਸ ਪ੍ਰਸ਼ਾਸਨ ਦੇ ਨਾਲ?
ਅੱਜ ਗ੍ਰੀਨ ਵੈਲੀ ਦੇ ਵਿੱਚ ਜਿਹੜੀ ਕਲੋਨੀ ਹੈ, ਇਹਦੇ ਵਿੱਚ ਪੁਲਿਸ ਤੇ ਪਬਲਿਕ ਮੀਟ ਹੋਈ ਹੈ। ਇਹਦੇ ਵਿੱਚ ਬੱਚਿਆਂ ਇੱਥੇ 50-60 ਬੱਚਿਆਂ ਨੂੰ ਜਿਹੜੇ ਕਿ ਮੋਹਤਬਰ ਸੀਗੇ, ਉਹਨਾਂ ਨੂੰ ਬੁਲਾਇਆ ਗਿਆ ਔਰ ਉਹਨਾਂ ਦੀਆਂ ਜੋ ਵੀ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਉਹਨਾਂ ਕੋਲੋਂ ਪੁੱਛਿਆ ਗਿਆ ਵੀ ਤੁਹਾਨੂੰ ਕੀ ਕੀ ਪ੍ਰੋਬਲਮ ਵਗੈਰਾ ਇੱਥੇ ਆਉਂਦੀਆਂ ਨੇ, ਉਹਦਾ ਕਿਉਂਕਿ ਅਸੀਂ ਹੱਲ ਕੀਤਾ ਜਾਵੇ। ਤੇ ਐਸਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਵੀ ਜੇ ਕੋਈ ਤੁਹਾਨੂੰ ਇੱਥੇ ਕੋਈ ਪ੍ਰੋਬਲਮ ਹੈ ਜਾਂ ਕੋਈ ਦਿੱਕਤ, ਕਿਸੇ ਤਰ੍ਹਾਂ ਦੀ ਵੀ ਦਿੱਕਤ ਹੈ, ਤਾਂ ਉਹਦਾ ਆਪਾਂ ਨਿਪਟਾਰਾ ਕੀਤਾ ਜਾਏਗਾ ਔਰ ਕਿਸੇ ਤਰ੍ਹਾਂ ਹੀ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਇੱਥੇ ਨਹੀਂ ਹੋਏਗੀ। ਔਰ ਡੀਐਸਪੀ ਸਾਹਿਬ ਵੀ ਆਏ ਸੀ ਔਰ ਐਸਐਚਓ ਸਾਹਿਬ ਵੀ ਮੌਕੇ ਤੇ, ਚੌਂਕੀ ਇੰਚਾਰਜ ਸਾਹਿਬ ਵੀ ਇੱਥੇ ਬੈਠੇ ਸੀ। ਸਾਰਿਆਂ ਨੇ ਭਰੋਸਾ ਦਿੱਤਾ ਵੀ ਇੱਥੇ ਜਿਹੜੇ ਬੱਚਿਆਂ ਦਾ ਪੂਰਾ ਖਿਆਲ ਰੱਖਿਆ ਜਾਏਗਾ ਔਰ ਪੂਰਾ ਹੀ ਜੋ ਵੀ ਬੱਚੇ ਯੂਨੀਵਰਸਿਟੀ 'ਚ ਲਵਲੀ 'ਚ ਪੜ੍ਹਦੇ ਆ, ਉਹਨਾਂ ਦੀ ਪੂਰੀ ਕੇਅਰ ਕੀਤੀ ਜਾਏਗੀ। ਔਰ ਅੱਜ ਤਿਉਹਾਰ ਦਾ ਮੌਕਾ ਹੈ ਕਿਉਂਕਿ ਦੀਵਾਲੀ ਆ ਰਹੀ ਹੈ ਔਰ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਜੋ ਬੰਦੀ ਛੋੜ ਦਿਵਸ ਹੈ, ਉਹਦੀ ਵੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਉਸ ਦਿਨ 52 ਰਾਜਿਆਂ ਨੂੰ ਬੰਦੀ ਛੋੜ ਦੇ ਵਿੱਚੋਂ ਛੁਡਵਾਇਆ ਗਿਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਸ਼ਰਨ ਸਿੰਘ ਟੱਕਰ ਹੈ ਜੀ। ਸਾਡਾ ਇਸ ਕਲੋਨੀ ਦੇ ਵਿੱਚ ਹੀ ਕਾਰੋਬਾਰ ਹੈ, ਆਫਿਸ ਹੈ ਇੱਥੇ ਹੀ ਸਾਡਾ, ਅਸੀਂ ਇੱਥੇ ਹੀ ਹਾਂ ਸਾਰੇ।